ਸੋਸ਼ਲ ਮੀਡੀਆ ਤੇ ਆਏ ਦਿਨ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜੋ ਤੁਹਾਨੂੰ ਸੋਚਾਂ ਦੇ ਵਿੱਚ ਪਾ ਸਕਦੀਆਂ ਨੇ। ਤੁਸੀਂ ਇਹ ਵੀਡੀਓ ਨੂੰ ਦੇਖ ਕੇ ਇੱਕ ਵਾਰ ਹੈਰਾਨ ਹੋ ਜਾਓਗੇ। ਦੱਸਦੇ ਕਿ ਇੱਕ ਨੌਜਵਾਨ ਢਾਬੇ ਦੇ ਅੰਦਰ ਆਉਂਦਾ ਹੈ, ਜਿੱਥੇ ਦੋ ਬਜ਼ੁਰਗ ਖਾਣਾ ਖਾ ਰਹੇ ਹੁੰਦੇ ਨੇ। ਉਹਨਾਂ ਦੇ ਬਿਲਕੁਲ ਅਗਲੇ ਟੇਬਲ ਤੇ ਜਾ ਕੇ ਬੈਠ ਜਾਂਦਾ ਹੈ। ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਬੜੀ ਚਲਾਕੀ ਦੇ ਨਾਲ ਸੋਫੇ ਤੇ ਰੱਖੇ ਬਜ਼ੁਰਗ ਦੇ ਫੋਨ ਚੁੱਕ ਕੇ ਫਰਾਰ ਹੋ ਜਾਂਦਾ ਹੈ। ਜਿਵੇਂ ਹੀ ਉਹ ਫੋਨ ਜੇਬ ਦੇ ਵਿੱਚ ਪਾਉਂਦਾ ਹੈ, ਰਫੂ ਚੱਕਰ ਹੋਣ ਦੇ ਲਈ ਮਿੰਟ ਵੀ ਨਹੀਂ ਲਾਉਂਦਾ। ਖਾਣਾ ਖਾ ਰਹੇ ਬਜ਼ੁਰਗਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਆਖਿਰਕਾਰ ਉਹਨਾਂ ਦੇ ਨਾਲ ਹੋਇਆ ਕੀ ਹੈ। ਨੌਜਵਾਨ ਦੀ ਦਲੇਰੀ ਤਾਂ ਵੇਖੋ ਕਿ ਉਸ ਨੂੰ ਸੀਸੀਟੀਵੀ ਦਾ ਵੀ ਕੋਈ ਖੌਫ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਵੀਡੀਓ ਕਦੋਂ ਦਾ ਹੈ ਤੇ ਕਿੱਥੋਂ ਦਾ ਹੈ, ਇਸ ਦੀ ਪੁਸ਼ਟੀ Ludhiana Live ਨਹੀਂ ਕਰਦਾ, ਪਰ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆ ਗੱਲ ਪੱਲੇ ਬੰਨ ਲੈਣਾ ਕਿ ਜਦੋਂ ਵੀ ਬਾਹਰ ਖਾਣਾ ਖਾਣ ਜਾਓ ਤਾਂ ਆਪਣੀਆਂ ਚੀਜ਼ਾਂ ਨੂੰ ਆਪਣੀਆਂ ਹੀ ਅੱਖਾਂ ਦੇ ਸਾਹਮਣੇ ਰੱਖੋ, ਨਹੀਂ ਤਾਂ ਇਹ ਕੰਮ ਤੁਹਾਡੇ ਨਾਲ ਵੀ ਹੋ ਸਕਦਾ ਹੈ। ਸੋਸ਼ਲ ਮੀਡੀਆ ਤੇ ਆਏ ਦਿਨ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜੋ ਤੁਹਾਨੂੰ ਸੋਚਾਂ ਦੇ ਵਿੱਚ ਪਾ ਸਕਦੀਆਂ ਨੇ। ਤੁਸੀਂ ਇਹ ਵੀਡੀਓ ਨੂੰ ਦੇਖ ਕੇ ਇੱਕ ਵਾਰ ਹੈਰਾਨ ਹੋ ਜਾਓਗੇ। ਦੱਸਦੇ ਕਿ ਇੱਕ ਨੌਜਵਾਨ ਢਾਬੇ ਦੇ ਅੰਦਰ ਆਉਂਦਾ ਹੈ, ਜਿੱਥੇ ਦੋ ਬਜ਼ੁਰਗ ਖਾਣਾ ਖਾ ਰਹੇ ਹੁੰਦੇ ਨੇ। ਉਹਨਾਂ ਦੇ ਬਿਲਕੁਲ ਅਗਲੇ ਟੇਬਲ ਤੇ ਜਾ ਕੇ ਬੈਠ ਜਾਂਦਾ ਹੈ। ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਬੜੀ ਚਲਾਕੀ ਦੇ ਨਾਲ ਸੋਫੇ ਤੇ ਰੱਖੇ ਬਜ਼ੁਰਗ ਦੇ ਫੋਨ ਚੁੱਕ ਕੇ ਫਰਾਰ ਹੋ ਜਾਂਦਾ ਹੈ। ਜਿਵੇਂ ਹੀ ਉਹ ਫੋਨ ਜੇਬ ਦੇ ਵਿੱਚ ਪਾਉਂਦਾ ਹੈ, ਰਫੂ ਚੱਕਰ ਹੋਣ ਦੇ ਲਈ ਮਿੰਟ ਵੀ ਨਹੀਂ ਲਾਉਂਦਾ। ਖਾਣਾ ਖਾ ਰਹੇ ਬਜ਼ੁਰਗਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਆਖਿਰਕਾਰ ਉਹਨਾਂ ਦੇ ਨਾਲ ਹੋਇਆ ਕੀ ਹੈ। ਨੌਜਵਾਨ ਦੀ ਦਲੇਰੀ ਤਾਂ ਵੇਖੋ ਕਿ ਉਸ ਨੂੰ ਸੀਸੀਟੀਵੀ ਦਾ ਵੀ ਕੋਈ ਖੌਫ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਵੀਡੀਓ ਕਦੋਂ ਦਾ ਹੈ ਤੇ ਕਿੱਥੋਂ ਦਾ ਹੈ, ਇਸ ਦੀ ਪੁਸ਼ਟੀ Ludhiana Live ਨਹੀਂ ਕਰਦਾ, ਪਰ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆ ਗੱਲ ਪੱਲੇ ਬੰਨ ਲੈਣਾ ਕਿ ਜਦੋਂ ਵੀ ਬਾਹਰ ਖਾਣਾ ਖਾਣ ਜਾਓ ਤਾਂ ਆਪਣੀਆਂ ਚੀਜ਼ਾਂ ਨੂੰ ਆਪਣੀਆਂ ਹੀ ਅੱਖਾਂ ਦੇ ਸਾਹਮਣੇ ਰੱਖੋ, ਨਹੀਂ ਤਾਂ ਇਹ ਕੰਮ ਤੁਹਾਡੇ ਨਾਲ ਵੀ ਹੋ ਸਕਦਾ ਹੈ।